ਚਣੇ ਤਾਂ ਉਬਲਨੇ ਧਰਤੇ ਆ, ਇਹਨਾਂ ਨੂੰ ਲਸਣ ਨਾ ਛਿੱਲਣ ਦੇ ਕੇ ਆਵਾਂ। ਵੇਖ ਮੰਮੀ ਤੇ ਬੀਬੀ ਕਿਦਾਂ ਗੱਪਾਂ ਮਾਰਨ ਡੀਆਂ ਈ। ਇਹਨਾਂ ਨੂੰ ਕਹਿੰਨੀ ਬੈਠੀਆਂ ਲਸਣ ਹੀ ਛਿੱਲ ਦੋ। ਅੱਗੇ ਸਾਰੇ ਰਿਸ਼ਤੇਦਾਰਾਂ ਦੇ ਆ ਵੀ ਦਾਦੀ ਤੁਹਾਡੀ ਦਾ ਇਕੱਠ ਕਦੋਂ ਹੋਣਾ। ਇਹਨਾਂ ਨੇ ਪਤਾ ਇਹਨਾਂ ਭਾਵੇਂ ਗਰਮੀ ਨਾਲ ਮੇਰਾ ਭਾਵੇਂ ਪਟਾਕਾ ਪਾ ਦੇਣ। ਇਹ ਕੰਮ ਕਰ ਕੰਮ ਕਰ, ਸਬਜ਼ੀ ਧਰ, ਇੱਕ ਲਸਣ ਜੇ ਵੇਖੀ ਛਿੱਲਣ ਦਾ ਤਾਂ ਇਹਨਾਂ ਤਾਂ ਮੈਨੂੰ ਹੀ ਗੱਲਾਂ ਸੁਣਾਉਣੀਆਂ। ਬੋੜ ਬੋੜ ਕਰਨ ਤੋਂ ਇਲਾਵਾ ਕੰਮ ਕੀ ਆ? ਮੰਮੀ ਵੀ ਉਹਦੇ ਨਾਲ ਹੀ ਬੀਬੀ ਨਾਲ ਰਲ ਜਾਂਦੀ ਆ। ਇੰਨੀ ਇਹਨਾਂ ਲਸਣ ਹੀ ਛਿੱਲ ਦੋ ਬੈਠੀਆਂ। ਪੱਖੇ ਸਾਰਾ ਦਿਨ ਭਾਵੇਂ ਚੱਲਦਾ ਰਹੇ, ਇਹਨਾਂ ਬੰਦ ਹੀ ਨਹੀਂ ਕਰਨਾ ਦੋਵਾਂ ਜਣੀਆਂ। ਵਾਧੂ ਕਿਹੜਾ ਕੰਮ ਕਰਨਾ, ਲਸਣ ਹੀ ਛਿੱਲਣਾ ਬੈਠੀਆਂ। ਦੇ ਕੇ ਆਉਣੀ ਇਹਨਾਂ ਨੂੰ।
ਪੁੱਠੇ ਪੁੱਠੇ ਹੀ ਕੰਮ ਤੁਰ ਪਏ ਆ। ਐਦਾਂ ਕੌਣ ਕਰਦਾ ਹੁੰਦਾ ਵਾ? ਲੋਕੀ ਥਾਂ ਗੁੱਡਦੇ ਆ, ਪਾਣੀ ਪਾਉਂਦੇ ਆ, ਬੂਟੇ ਵਾਧੇ ਆ। ਆ ਤੇ ਹੁਣ ਪੈਸੇ ਦਾ ਹੀ ਖੋ ਈ ਓ। ਸਿਆਣਿਆਂ ਨੂੰ ਭਾਵੇਂ ਪਾਣੀ ਨਾ ਪੁੱਛਣ, ਐਦਾਂ ਦੇ ਪੁੱਠੇ ਕੰਮ ਬਥੇਰੇ ਆਉਂਦੇ ਕਰਨੇ ਇਹਨਾਂ ਨੂੰ। ਹੱਦ ਹੀ ਹੋ ਗਈ ਮੈਂ ਨੀ ਇਹਨਾਂ ਵਾਲੀ, ਕੀ ਇਹ ਕਰਦੇ ਫਿਰਦੇ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਨਾ ਜਾਵੇ ਕੋਈ।
ਨਹੀਂ ਆਉਣਾ ਕਿੰਨੇ ਆ, ਉਹ ਅੰਦਰ ਬੜੇ ਏਸੀ 'ਚ।
ਐਨਕ ਬੜੀ ਸੋਹਣੀ ਬਣਾਈ ਆ, ਇੱਕ ਸ਼ੀਸ਼ਾ ਕਾਲਾ ਇੱਕ ਚਿੱਟਾ।
ਆਖੀ ਜਾਂਦੀਆਂ ਫੈਸ਼ਨ ਤੁਰ ਪਿਆ ਏਦਾਂ ਦਾ।
ਹਾਏ, ਮੈਂ ਵੀ ਮਨਪ੍ਰੀਤ ਨੂੰ ਆਖੂੰਗੀ ਏਦਾਂ ਦੀ ਮੈਨੂੰ ਵੀ ਬਣਾ ਦੇ ਇੱਕ।
ਉਹ ਤੂੰ ਨਾ ਆਖੀ, ਇਹਦੇ ਸ਼ੀਸ਼ਾ ਟੁੱਟਾ ਵਾ ਤੇ ਉਹਨਾਂ ਨੇ ਪਵਾ ਕੇ ਨਹੀਂ ਦਿੱਤਾ ਮੈਨੂੰ।
ਹਾਂ।
ਤੇ ਇੱਕ ਇਹਦੇ ਰਾਹੀਂ ਦੀਦਾ ਮਾੜਾ ਜਿਹਾ, ਇਹਦੇ ਰਾਹੀਂ ਤੇ ਬਿਲਕੁਲ ਨਹੀਂ ਨਾ ਦੀਦਾ।
ਹਾਏ, ਤੁਸੀਂ ਏਦਾਂ ਕਰੋ, ਆਹ ਲਾ ਲਓ ਤੇ ਹਾਂ ਮੈਂ ਤੇ ਚੱਲ ਮਾੜਾ ਚੰਗਾ ਉੱਥੇ ਉੱਥੇ ਤੁਰ ਪਊਂਗੀ ਤੇ ਤੁਸੀਂ ਡਾਂਗ ਨਾਲ ਤੇ ਅੱਗੇ ਤੁਰਦੇ ਤੇ ਕਿਤੇ ਡਿੱਗ ਨਾ ਪਿਓ।
ਉਹ ਤੇਰਾ ਨੰਬਰ ਹੋਰ ਵਾ, ਮੇਰਾ ਹੋਰ ਵਾ।
ਹਾਏ, ਕਿੱਡੀ ਮਾੜੀ ਨੀਤ ਵਾ। ਇਹ ਬਲਜੀਤ ਨੇ ਗੱਲ ਕੀਤੀ ਕਿ ਰਘਬੀਰ ਨੇ ਕੀਤੀ ਆ?
ਉਹ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਸ਼ੀਸ਼ਾ ਟੁੱਟ ਗਿਆ ਤੇ ਝੋਨੇ ਉਹ ਪਵਾ ਦਾਂਗੇ। ਮੈਂ ਕਿਹਾ ਚੰਗਾ।
ਹਾਏ, ਝੋਨੇ ਦੇ ਤੇ ਬੂਟੇ ਜੇ ਪੈਲੀਆਂ 'ਚ ਵਾ, ਕਿਤੇ ਕਦੋਂ ਵਧਣੇ, ਦਸਵੇਂ ਗਿਆਰ੍ਹਵੇਂ ਮਹੀਨੇ ਜਾ ਕੇ ਕਿਤੇ ਝੋਨੇ ਆਉਣੇ ਆ।
ਆਹੋ, ਤੂੰ ਸੁਣਾ ਕਿੱਦਾਂ, ਠੀਕ ਵਾ?
ਠੀਕ ਹੀ ਆ।
ਹਾਂ,
ਪ੍ਰਾਹੁਣੇ ਆਏ ਸੀ ਕੱਲ।
ਉਹ ਤਾਈਓ ਮੈਨੂੰ ਬਲਜੀਤ ਆਂਦੀ ਸੀ ਕਿਤੇ ਬਾਹਰ ਨਾ ਨਿਕਲੀ।
ਹਾਂ।
ਮੈਂ ਕਿਹਾ ਬਾਹਰ ਕੀ ਗ੍ਰਹਿਣ ਲੱਗਣਾ।
ਹਾਏ, ਅੱਛਾ।
ਉਹ ਆਂਦੀ ਤੈਨੂੰ ਨਹੀਂ ਪਤਾ ਬਾਪੂ, ਕਈ ਗੱਲਾਂ ਵਾ।
ਹਾਂ,
ਉਹ ਫਿਰ ਇਹਨਾਂ ਪ੍ਰਾਹੁਣਿਆਂ ਦਾ ਕਰਕੇ ਹੀ ਆਂਦੀ ਸੀ।
ਵੇਖ ਲਾ ਵੇਖ ਲਾ, ਹਾਏ ਮੱਥੇ ਲੱਗਣ ਖੁਣੋਂ ਵੀ ਗਏ ਆਏ ਫਿਰ।
ਮੈਂ ਨਾ ਤੂੰ ਤੇ ਫਿਰ ਵੀ ਕਰਮਾਂ ਵਾਲੀ ਆ, ਉਹ ਪ੍ਰਾਹੁਣਿਆਂ ਲਾਗੇ ਬਹਿ ਕੇ ਦੋ ਚਾਰ ਗੱਲਾਂ ਕੀਤੀਆਂ ਹੋਣਗੀਆਂ, ਮਨ ਹੌਲਾ ਕਰ ਲਿਆ ਹੋਊਗਾ।
ਮੈਂ ਕੀਤੀਆਂ ਗੱਲਾਂ।
ਅੱਛਾ, ਕੌਣ ਆਏ ਸੀ ਉਹ?
ਆਹੋ, ਮੈਨੂੰ ਵੀ ਇਹ ਮਨਪ੍ਰੀਤ ਦਾ ਆਇਆ ਸੀ ਭਰਾ ਤੇ ਭਰਜਾਈ।
ਅੱਛਾ
ਮੈਨੂੰ ਆਂਦੀ ਮਾਤਾ ਜਦੋਂ ਚਾਹ ਪਾਣੀ ਪੀ ਲੈਣਗੇ ਤੇ ਫੇਰ ਲਾਗੇ ਆਵੀਂ।
ਅੱਛਾ,
ਮੈਂ ਬਿੱਲੀਆਂ ਨੂੰ ਝਾਕਾਂ ਕਦੋਂ ਚਾਹ ਪੀਣ, ਕਦੋਂ ਮੈਂ ਉਹਨਾਂ ਦੇ ਲਾਗੇ ਜਾਵਾਂ।
ਹਾਂ,
ਫੇਰ ਮੈਂ ਗਈ ਤੇ ਠੰਡਾ ਪੀਣ ਡਏ। ਉਹਨੇ ਵਿਚਾਰੇ ਨੇ ਆਖਿਆ ਮਾਸੀ ਠੰਡਾ ਪੀ ਲੈ, ਤੇ ਮੈਂ ਫੜਨ ਲੱਗੀ ਤੇ ਮਨਪ੍ਰੀਤ ਨੇ ਹੱਥ 'ਚ ਜੋੜ ਕੇ ਮੇਰਾ ਪਿੱਛੇ ਕਰ ਦਿੱਤਾ। ਉਦੋਂ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ ਸੀ।
ਚੱਲ ਅੱਛਾ, ਕੋਈ ਨੀ। ਇਹ ਆ ਵੀ ਉਹ ਠੰਡੇ ਦੇ ਨਾਲ ਤੈਨੂੰ ਖੰਘ ਆਉਣ ਲੱਗ ਪੈਣੀ ਸੀ, ਉਹਨੇ ਠੀਕ ਹੀ ਕੀਤਾ ਹੋਣਾ ਤੇਰੇ ਨਾਲ, ਮਾੜੀ ਗੱਲ ਨਹੀਂ ਗੀ।
ਚਲੋ ਠੰਡੇ ਦਾ ਤੇ ਕੀਤਾ, ਤੇ ਜਦੋਂ ਪ੍ਰਾਹੁਣੇ ਰੋਟੀ ਪਾਣੀ ਖਾ ਕੇ ਚਲ ਗਏ ਤੇ ਦੋ ਰੋਟੀਆਂ ਮੇਰੇ ਮੱਥੇ ਮਾਰੀਆਂ, ਗੰਢਾ ਤੇ ਹਰੀ ਮਿਰਚ, ਨਿਆਣਿਆਂ ਵਾਲੀ ਥਾਲੀ 'ਚ ਇੰਨੀ ਦਾਲ ਪਾ ਕੇ।
ਹੂੰ, ਚੱਲ ਅੱਛਾ, ਕੋਈ ਨੀ। ਇਹ ਆ ਨਿਆਣਿਆਂ ਨੂੰ ਤੇ ਸਾਡਾ ਚੇਤਾ ਭੁੱਲ ਗਿਆ, ਉਹ ਰੱਬ ਨੂੰ ਵੀ ਚੇਤਾ ਹੀ ਭੁੱਲ ਗਿਆ ਵੀ ਇਹਨਾਂ ਨੂੰ ਵੀ ਖੜਨਾ ਮੈਂ ਉੱਤੇ।
ਸਹੀ ਗੱਲ ਵਾ।
ਰੱਬ ਨੂੰ ਚੇਤਾ ਭੁੱਲ ਗਿਆ ਸਾਡਾ।
ਇਹੋ ਜਿਹੇ ਜੀਣ ਖੁਣੋਂ ਕੱਖ ਨਹੀਂ ਥੁੜਿਆ।
ਹੈਂ,
ਪ੍ਰਾਹੁਣਿਆਂ ਲਈ ਕਿਤੇ ਇੰਨੇ ਖਾਣੇ ਬਣਾਏ ਤੇ ਮੈਂ ਦੱਸ ਕੀ ਉੱਥੇ ਖਾ ਲੈਂਦੀ, ਤੇ ਮੈਨੂੰ ਕੀ ਸੀ ਉੱਥੇ, ਮੈਂ ਪਿੱਟੀ ਜਾਣਾ ਸੀ ਜਾਂ ਮੈਂ ਖਾ ਕੇ ਖਾਣੇ ਬਿਮਾਰ ਹੋ ਜਾਣਾ ਸੀ। ਇਹੋ ਹੀ ਦੁੱਧ ਘਿਓ ਤੇ ਕਿਤੇ ਸਾਡੇ ਹੱਥਾਂ 'ਚ ਰਹਿੰਦਾ ਸੀ, ਐਨੇ ਨੀ ਬਰਕਤ ਸੀ। ਇਹ ਲਕਾਉਂਦੀਆਂ ਫਿਰਦੀਆਂ ਸਾਡੇ ਤੋਂ।
ਉਦੋਂ ਪਤਾ ਕਿ ਨਹੀਂ ਜਦੋਂ ਨਿਆਣੇ ਨਿੱਕੇ ਨਿੱਕੇ ਸੀ ਤੇ ਕਿੰਨਾ ਘਿਓ ਹੋਣਾ, ਤੇ ਤੂੰ ਏਦਾਂ ਬੁੱਕ ਭਰ ਭਰ ਪਾਉਣਾ। ਮੈਂ ਤੈਨੂੰ ਆਖਣਾ ਬੁੱਕ ਭਰ ਭਰ ਪਾ, ਇਹ ਵੱਡੇ ਹੋ ਜਾਣਗੇ, ਇਹ ਸਾਡਾ ਇਹ ਆ ਵੀ ਘਰ ਦਾ ਕੰਮ ਚੁੱਕ ਲੈਣਗੇ।
ਹਾਏ ਵੱਡੇ ਤੇ ਹੋ ਗਏ ਆ।
ਤੇ ਹੁਣ ਅੱਜ ਕੱਲ ਦੀਆਂ ਕੀ ਕਰਦੀਆਂ, ਅੱਜ ਕੱਲ ਦੀਆਂ ਪਹਿਲੀ ਗੱਲ ਤੇ ਕਿਸੇ ਦੇ ਘਰ ਦੇਸੀ ਘਿਓ ਹੀ ਹੈ ਨਹੀਂ, ਤੇ ਜੇ ਕਿਤੇ ਲਿਆਉਂਦੀਆਂ ਕਿਤੇ ਮਾੜਾ ਮੋਟਾ ਏਦਾਂ ਉਂਗਲੀ ਨਾਲ ਲਬੇੜ ਕੇ ਤੇ ਸਬਜ਼ੀ 'ਚ ਏਦਾਂ ਕਰ ਦਿੰਦੀਆਂ ਤਿਰਵਰਾ ਜਿਹਾ, ਤੇ ਉਦਾਂ ਦੇ ਹੀ ਫਿਰ ਗਾੜੀ ਨਿਆਣੇ ਜਵਾਨ ਹੋਣੇ ਆ।
ਅੱਜ ਮੈਂ ਵੀ ਸੂਟ ਪਾਇਆ ਤੁਹਾਡੇ ਸੂਟ ਵਰਗਾ,
ਉਹ ਚੱਲ ਅੱਛਾ, ਚੰਗਾ ਵਾ ਜਿੱਦਾਂ ਦਾ ਪਾ ਲਿਆ। ਇਹ ਤੇ ਬਹੁਤ ਪੁਰਾਣਾ ਸੀ ਤੇਰਾ ਪਹਿਲਾਂ,
ਪਰ ਰੱਬ ਵੱਲੋਂ ਤੁਹਾਡੇ ਸੂਟ ਨਾਲ ਰਲ ਗਿਆ ਨਾ ਅੱਜ।
ਮੇਰਾ ਤੇ ਘਸਿਆ ਹੁਣ।
ਤੇ ਇਹ ਵੀ ਤੇ ਪੁਰਾਣਾ ਹੀ ਆ।
ਕਿ ਮੇਰੇ ਤੇ ਦੋਵੇਂ ਹੀ ਸੂਟ ਵਾ, ਇੱਕ ਉਹ ਕੱਚਾ ਪੀਲਾ ਜਿਹਾ ਵਾ, ਇੱਕ ਆਹ ਵਾ, ਤੇ ਜਾਂ ਮੇਰੇ ਕੋ ਉਹ ਹੈਗੀ ਬਥੂਈ ਜੀ ਤੇ ਜਾਂ ਚਾਦਰ ਵਾ, ਇਹੀ ਆ ਮੇਰੇ ਕੋਲ ਤੇ ਹੈ ਨਹੀਂ ਸੂਟ ਨਹੀਂ ਹੈਗੇ।
ਤੇ ਉਹਨੂੰ ਆਖੋ ਹਾਂ ਲੀੜੇ ਸਵਾ ਕੇ ਦਵੇ ਤੁਹਾਨੂੰ।
ਕੀ ਕਰਨੇ ਮੈਂ ਲੀੜੇ, ਇਹਨਾਂ ਲੀੜਿਆਂ ਦੀ ਨਹੀਂ ਲੋੜ ਹੁਣ, ਉਹ ਦੂਜਿਆਂ ਲੀੜਿਆਂ ਦੀ ਲੋੜ ਵਾ ਹੁਣ, ਹੁਣ ਨਹੀਂ ਲੋੜ ਇਹਨਾਂ ਦੀ।
ਪਰ ਦੂਜੇ ਕਿਹੜੇ?
ਓਏ ਆ ਜਿਹੜੇ ਚਿੱਟੇ ਪਾਉਂਦੇ ਆ ਮੁੜ ਕੇ ਮਰੇ ਬੰਦੇ ਤੇ।
ਵਾਹਿਗੁਰੂ ਆਖੋ।
ਮੈਂ ਬਹਿ ਬਹਿ ਕੇ ਮੰਜੀਆਂ ਤੋੜਨ ਡੀਆਂ ਜੀ ਹੋ ਜਾਂਦੀਆਂ ਨੌ ਸੱਸ ਆ ਲਸਣ ਹੀ ਛਿੱਲ ਲੋ, ਕੋਈ ਕੰਮ ਹੀ ਕਰ ਲੋ।
ਬੰਦਾ ਆਪ ਹੀ ਕਹਿ ਦਿੰਦਾ ਵਾ ਵੀ ਸਾਰਾ ਦਿਨ ਜੋਤੀ ਤੂੰ ਲੱਗੀ ਰਹਿਣੀ ਆ ਤੇ ਬੈਠੀਆਂ ਅਸੀਂ ਲਸਣ ਹੀ ਛਿਲਦੀਆਂ।
ਆ ਵੇਖੋ ਹੁਣ ਲਸਣ ਵੀ ਬੀਜੀ ਦੇ ਗਈਆਂ ਛਿੱਲਣ ਲਈ ਹੈ, ਤੇ ਅੱਗੇ ਚੁੱਲ੍ਹਿਆਂ ਤੇ ਅਸੀਂ ਕੰਮ ਸਾਰਾ ਕਰਨਾ।
ਆਹੋ। ਸਾਰਾ ਕਰੀਦਾ ਸੀਗਾ।
ਆਹੋ, ਤੇ ਹੁਣ ਇੰਨੇ ਸੁੱਖ ਦੁਨੀਆ ਤੇ ਚੱਲੇ ਬਹੁਤ ਜ਼ਿਆਦਾ, ਹੁਣ ਮਾਰਦੀਆਂ ਵਾ ਆਪਣੇ ਪੰਪ ਜਿਹਾ ਤੇ ਉਹ ਤੇ ਗੈਸ ਜਿਹਾ ਬਾਲ ਲੈਂਦੇ ਆ ਤੇ ਸਾਰਾ ਕੰਮ ਉੱਤੇ ਕਰਦੀਆਂ ਵਾ
ਲਸਣ ਲਸਣ ਛਿੱਲਿਆ ਵਾ ਸਾਰਾ ਕੰਮ ਕਰ
ਉਹ ਮੰਮੀ, ਮੈਂ ਕਿਹੜਾ ਬੰਦੂਕ ਚਲਾਉਣ ਨੂੰ ਤੁਹਾਨੂੰ ਕਹਿਤਾ?
ਸਾਰਾ। ਹੈਂ।
ਮੈਂ ਤਾਂ ਲਸਣ ਛਿੱਲਣ ਨੂੰ ਕਹਿਤਾ ਵਾ। ਉਹ ਤਾਂ ਸੈਂਚਰੀ ਪਾਰ ਕਰ ਗਈ, ਤੂੰ ਵੀ ਲੱਗਦਾ ਸੈਂਚਰੀ ਪਾਰ ਕਰੇਂਗੀ।
ਲਸਣ ਲਸਣ
ਉਹਦੇ ਪੂਰਨਿਆਂ ਤੇ ਤੁਰ ਪਈ ਹੁਣ ਮੰਮੀ ਤੂੰ ਵੀ।
ਤੁਰਨਾ ਕੀ ਆ।
ਵਾਹਿਗੁਰੂ ਆਖੋ, ਚਿੱਟੇ ਤੇ ਪੈਣੇ ਹੀ ਪੈਣੇ ਆ ਖੀਰ ਦੀ ਬਾਕੀ, ਉਹ ਕਿਹੜੇ ਰਹਿ ਜਾਣੇ ਆ, ਉਹ ਤੇ ਉਹਨਾਂ ਬੜੀ ਛੇਤੀ ਖਰੀਦਣੇ ਆ। ਪਰ ਮੈਂ ਆਪਣੇ ਪੇਕਿਆਂ ਨੂੰ ਕਹਿਣਾ, ਸਾਡਾ ਲੀੜਾ ਲੱਤਾ ਨਾ ਲੈ ਕੇ ਆਇਓ।
ਇਹਨਾਂ ਨੂੰ ਇਹ ਵੀ ਕਹਿ ਦੇਣਾ ਵਾ ਕਿ ਸਾਡੇ ਮਰਿਆਂ ਦੇ ਜਿਹੜੇ ਤੁਸੀਂ ਕਦੀ ਅਲਮਾਰੀਆਂ ਚੁੱਕੀ ਆਉਂਦੀਆਂ, ਕਦੀ ਕੋਹ ਚੁੱਕੀ ਆਉਂਦੀਆਂ, ਇਹਨਾਂ ਨੂੰ ਨਹੀਂ ਦੇਣ ਦੀ ਲੋੜ ਕੋਈ ਵੀ।
ਉਹ ਖਸਮਾਂ ਨੂੰ ਖਾਣ, ਲਿਆਉਣ ਨਿੱਜ ਲਿਆਉਣ, ਅਸੀਂ ਕਿਹੜਾ ਆਣ ਕੇ ਵੇਖਣ ਲੱਗੇ ਆ।
ਆ ਚੱਲ ਅੱਛਾ, ਆ ਨਾ ਜਾਣ ਕਿਤੇ, ਗੱਲਾਂ ਕਰਦਿਆਂ ਵੇਖ ਲਿਆ ਤੇ ਉਹਨਾਂ ਨੇ ਸਾਡਾ ਫੱਕਾ ਨਹੀਂ ਛੱਡਣਾ।
ਹਾਏ ਖਲੋ ਜੋ, ਖਲੋ ਜੋ ਘੜੀ, ਕੋਈ ਨੀ ਢਿੱਡ ਭਰਿਆ ਗੱਲਾਂ ਨਾ।
ਇਹ ਖਰਿਆ ਕੀ ਚੁਗਲੀਆਂ ਕਰਦੇ ਆ।
ਮੁੜ ਕੇ ਕਿੱਥੇ ਇਹਨਾਂ ਨੇ ਕੀ ਪਤਾ ਸਾਨੂੰ ਖਲੋਣ ਦੇਣਾ ਕਿ ਨਹੀਂ। ਹੁਣ ਤੇ ਦਾ ਲੱਗੇ ਵਾਲੀ ਗੱਲ ਵਾ, ਢਿੱਡ ਫੋਲ ਲਿਆ ਵਾ।
ਉਹ ਚੱਲ ਅੱਛਾ, ਬਥੇਰਾ ਫੋਲ ਲਿਆ ਢਿੱਡ ਕੇ, ਹੋਰ ਸਾਡੇ ਕੋਲ ਗੱਲਾਂ ਹੁਣ ਕਿੱਥੋਂ ਕਾਹਦੀਆਂ ਹੋਣੀਆਂ ਆ।
ਵਾਕਿਆ ਹੀ ਸਹੀ ਗੱਲ ਵਾ, ਕਿਤੇ ਆ ਹੀ ਨਾ ਜਾਣ।
ਤੁਸੀਂ ਇੱਥੇ ਬੈਠੇ ਆ।
ਹਾਂ।
ਮੈਂ ਜਾਣਾ ਸੀ ਉੱਧਰ ਆਪਣੇ ਭਰਾ ਵੱਲ ਤੇ ਉਹਨੂੰ ਕਹਿਣਾ ਸੀਗਾ ਵੀ ਡਰਨਾ ਬੰਦ ਕਰ ਉਹਦੇ ਲਈ, ਤੇ ਉਦਾਂ ਤੇ ਜਿਹੜੀ ਪੰਦਰਾਂ ਸੌ ਵੀ ਇਹਨਾਂ ਦੀ ਪੈਨਸ਼ਨ ਆਉਂਦੀ ਆ, ਉਹ ਵੀ ਮਾਰ ਜੀ ਕਦੀ ਕੁਛ ਤੇ ਕਦੀ ਕੁਛ ਲੈ ਆਉਂਦੇ ਆ, ਜਾਂ ਆਪਣੇ ਘਰ ਵਾਸਤੇ ਇਹ ਆਹ ਸਾਂਝੀ ਚੀਜ਼ ਆ ਗਈ ਤੇ ਆਹ ਹੋ ਗਿਆ ਤੇ ਜੇ ਹੋ ਗਿਆ, ਤੇ ਬਾਪੂ ਦੀ ਐਨਕ ਦਾ ਸ਼ੀਸ਼ਾ ਹੀ ਪਵਾ ਦੇਣਾ।
ਆਹੋ, ਮੈਂ ਵੇਖਿਆ ਨਾ, ਬੁਰੀ ਲੱਗਦੀ ਹੈ।
ਤੇ ਹੋਰ ਲੱਗਦੀ ਨਹੀਂ ਆ, ਨਾਲੇ ਅਗਲੇ ਨੂੰ ਝੋਲਾ ਪੈ ਕੇ ਡਿੱਗੂਗਾ, ਹੋਰ ਸੱਟ ਲੱਗੂਗੀ।
ਉਹ ਤੇ ਡਿੱਗੂਗਾ, ਹੁਣ ਰੱਖੜੀ ਵੀ ਆਉਣ ਵਾਲੀ ਆ ਤਾਂ ਇਹ ਕੁੜੀਆਂ ਆਉਣੀਆਂ ਵਾ, ਉਹਨਾਂ ਸੌ ਸੌ ਗੱਲਾਂ ਕਰਨੀਆਂ ਵਾ, ਤੇ ਨਾਲ ਜੇ ਜਵਾਈ ਆ ਗਏ ਤੇ ਫਿਰ।
ਗੱਲਾਂ ਤੇ ਕਰਾਉਣੀਆਂ ਹੀ ਹੁੰਦੀਆਂ। ਆਹੋ, ਵੀ ਉਹ ਤੇ ਕਰਾਉਣੀਆਂ ਹੀ ਹੁੰਦੀਆਂ ਵਾ।
ਆਹੋ, ਜੇ ਉਹਨਾਂ ਦੇ ਨਾਲ ਜਵਾਈ ਆ ਗਿਆ
ਹਮ।
ਤੇ ਫਿਰ ਐਵੇਂ ਉਹਨਾਂ ਨੂੰ ਵੀ ਮਿਹਣੇ।
ਤੇ ਗੱਲ ਕਰਕੇ ਆਓ ਨਾ, ਜੇ ਮੈਂ ਗਈ ਤੇ ਫਿਰ ਤੈਨੂੰ ਪਤਾ ਹੀ ਆ ਵੀ ਮੈਂ ਉਹਨੇ ਦੀਦੀ ਨੇ ਭੁੜਕਣ ਡਿਆ ਪੈਣਾ ਵਾ ਵਾਧੂ ਦਾ।
ਹੁਣੇ ਕਰਕੇ ਆਵਾਂ?
ਹੁਣੇ ਹੀ ਜਾਓ, ਕਰਕੇ ਆਓ ਫਿਰ ਉਹਨਾਂ ਨਾਲ।
ਮੇਰਾ ਇਰਾਦਾ ਰੋਟੀ ਖਾਣ ਦਾ, ਚਲ ਮੈਂ ਕਰਕੇ ਫੇਰ ਆਉਣਾ।
ਪਹਿਲਾਂ ਗੱਲ ਕਰ ਆਓ, ਉਹਨਾਂ ਚਿਰ ਮੈਂ ਕਰਦੀ ਆ ਤਿਆਰੀ ਰੋਟੀ ਦੀ।
ਚੱਲ ਕਰੀ ਫੇਰ।
ਆਹੋ ਆਹੋ, ਕਿ ਜਿੰਨਾ ਚਿਰ ਤੱਕ ਕੰਮ ਇਹਨਾਂ ਨੂੰ ਕਹੋ ਨਾ, ਉਨਾ ਚਿਰ ਤੱਕ ਕਰਨਾ ਹੀ ਨਹੀਂ ਹੁੰਦਾ। ਮਨਜੋਤ ਨੇ ਵੀ ਨਾ ਗੱਲ ਵੇਖ ਕੇ ਤੇ ਅਣਗੌਲੀ ਜੀ ਕਰ ਦੇਣੀ ਹੁੰਦੀ ਆ, ਵੀ ਬੰਦਾ ਕ- ਡਟ ਕੇ ਕਵੇ ਵੀ ਇੱਥੇ ਤੁਸੀਂ ਝੂਠੇ ਜੇ। ਜਦੋਂ ਸਾਡੇ ਵੱਲ ਹੁੰਦਾ ਵਾ ਕੋਈ ਉੱਨੀ ਇੱਕੀ, ਉਦੋਂ ਤੇ ਦੌੜੇ ਆ ਜਾਂਦੇ ਆ ਕਹਿਣ ਸਾਨੂੰ।
ਜਿੱਤੇ ਕਿੱਥੇ ਚੱਲੀ ਤਿਆਰ ਤਿਉਰ ਹੋ ਕੇ ਹੈਂ?
ਲੈ ਮੰਮੀ, ਤੈਨੂੰ ਦੱਸ ਕੇ ਜਾਵਾਂ ਕਿੱਥੇ ਚੱਲੀ ਆ?
ਤੇ ਤੇਰਾ ਫਰਜ਼ ਹੀ ਆ ਦੱਸਣ ਦਾ।
ਨਹੀਂ, ਫਰਜ਼ ਮੇਰਾ ਕਾਹਦਾ ਵਾ? ਕਦੀ ਤੁਸੀਂ ਪੁੱਛ ਲੈਂਦੇ ਹੋ, ਕਦੀ ਦਾਦੀ ਪੁੱਛ ਲੈਂਦੀ ਹੈ ਕਿੱਥੇ ਚੱਲੇ, ਕਿੱਥੇ ਨਹੀਂ ਚੱਲੇ। ਹੁਣ ਤੈਨੂੰ ਮੈਂ ਪਹਿਲਾਂ ਦੱਸ ਕੇ ਜਾਵਾਂ, ਫਿਰ ਆਉਣ ਲੱਗਿਆਂ ਦੱਸਾਂ ਕਿ ਮੈਂ ਇੱਥੇ ਚੱਲੀ ਆ। ਦੱਸਣਾ ਜ਼ਰੂਰੀ ਹੈ ਕੋਈ? ਹੁਣ ਤੈਨੂੰ ਚਿੱਠੀ ਤੇ ਲਿਖ ਕੇ ਦੇ ਕੇ ਜਾਵਾਂ ਕਿ ਮੈਂ ਇੱਥੇ ਚੱਲੀ ਆ? ਹੱਦ ਹੁੰਦੀ ਕਿਸੇ ਗੱਲ ਦੀ। ਕੋਈ ਚੰਗੇ ਮਾੜੇ ਥਾਂ ਤੇ ਚੰਗਾ ਚੱਲਿਆ ਹੁੰਦਾ ਵਾ, ਤੁਹਾਨੂੰ ਪਹਿਲਾਂ ਦੱਸ ਕੇ ਜਾਵਾਂ। ਤੁਹਾਡੀ ਕਸੂਮਤ ਲਾਉਣੀ ਆ।
ਕੀ ਹੋ ਗਿਆ ਹੁਣ ਜੋਤੀ, ਹੁਣ ਕੀ ਹੋਇਆ ਵਾ?
ਹੋਣਾ ਕੀ ਹੈ ਦੀਦੀ, ਆਹ ਵੇਖ ਲਓ ਤੁਹਾਡੇ ਸਾਹਮਣੇ ਕੀ ਪਖੰਡ ਜੇ ਕਰਨ ਡੀਆਂ ਦੋਵੇਂ ਜਾਣੀਆਂ। ਆਹ ਤੇ ਕੌਣ ਨਹੀਂ ਡਈ ਤੇ ਉਹ ਮੰਮੀ ਵੇਖ ਲਓ ਕੀ ਕਹਿੰਦੀ, ਕਿੱਥੇ ਚੱਲੀ ਆ ਇਹ। ਤੁਸੀਂ ਦੱਸੋ, ਮੈਂ ਦੱਸ ਕੇ ਜਾਇਆ ਕਰਾਂ ਜਿੱਥੇ ਵੀ ਜਾਣਾ ਵਾ।
ਅਰੇ ਪੁੱਛਣਾ ਤੇ ਫਰਜ਼ ਹੀ ਆ ਨਾ ਮੇਰਾ ਵੀ ਕਿੱਥੇ ਚੱਲੀ ਆ।
ਮੰਮੀ ਸੌ ਕੰਮ ਹੁੰਦੇ, ਕਿਤੇ ਜਾਣਾ ਵੀ ਪੈਂਦਾ। ਹੁਣ ਤੁਹਾਡੇ ਸੈਂਡ ਕਰਾ ਕੇ ਜਾਇਓ।
ਸੈਨ ਕਰਾ ਕੇ ਜਾਏ।
ਹੁਣ ਆਪਣੀ ਆਪਣੀ ਕੁੜੀ ਆ ਨਾ ਇਹਨਾਂ ਦੀ, ਚੁੱਪ ਚਪੀਤੀ ਆ ਜਾਂਦੀ ਆ। ਉਹ ਨੀ ਦੱਸ ਸਕਦੀ ਸਹੁਰੇ ਨੂੰ ਕਿ ਮੈਂ ਇੱਥੇ ਚੱਲੀ ਆ?
ਉਹ ਤਾਂ ਦਾਦੀ ਨੂੰ ਜੱਫੀਆਂ ਪਾਉਂਦੀ ਨਹੀਂ ਹਟਦੀ, ਤੇ ਆਪ ਵੇ ਸੱਸ ਜਿੱਦਣ ਵਿਆਹੀ ਗਈ ਪਤਾ ਨਹੀਂ ਲੱਗਦਾ ਨੂੰਹ ਕਿਹੜੀ ਤੇ ਸੱਸ ਕਿਹੜੀ।
ਤੇ ਬੀਜੀ ਕੁੜੀਆਂ ਵੱਲ ਕਿੱਦਾਂ ਜਾਂਦੀ ਆ? ਅਸੀਂ ਕਦੀ ਗਈਆਂ ਕੁੜੀਆਂ ਵੱਲ?
ਆਹੇ ਮੈਂ ਤੇ ਇਹ ਦੱਸਣ ਲੱਗੀ ਮੰਮੀ, ਉਦੋਂ ਤਾਂ ਪਤਾ ਨਹੀਂ ਲੱਗਦਾ ਨੂੰਹ ਕਿਹੜੀ ਤੇ ਸੱਸ ਕਿਹੜੀ। ਜਿਹੜੀ ਹੁਣ ਇਹ ਇੱਕ ਵਿਚਾਰੀ ਕੰਡੇ ਨਾਲ ਲੱਗੀ ਰਹਿੰਦੀ, ਇੱਕ ਵੱਡਾ ਇੱਕ ਬੰਨੇ ਬੁੱਢਾ ਕੀਤਾ ਤੇ ਇੱਕ ਬੰਨੇ ਮਾਈ ਕੀਤੀ ਸਾਹਮਣੇ, ਤੇ ਸਾਡੇ ਸਿਰ ਦੋ ਹੰਸਾਂ ਦਾ ਜੋੜਾ ਇੱਥੇ ਬਿਠਾਇਆ ਵਾ।
ਆਹੋ, ਰਹਿ ਰਵਾ ਕੇ ਸਾਡੇ ਸਿਰ ਤੇ ਸਾਰੀ ਉਮਰ ਬੰਨਣ ਪਾਇਆ ਇਹਨਾਂ ਨੇ।
ਆ ਮੇਰਾ ਤੇ ਚਣੇ ਵੀ ਰਿੱਝ ਰਿੱਝ ਕਹਿੰਦੇ ਕੁੱਕਰ ਚੋਂ ਬਾਹਰ ਕੱਢ ਲੋ, ਲਸਣ ਵੀ ਛਿੱਲ ਲੋ, ਹੋਣਗੇ ਕੋਈ ਹੱਥ ਤੋਂ ਗੱਲਾਂ ਨੂੰ ਵੇਖ ਕਿੱਡਾ ਧਿਆਨ ਰੱਖਦੀਆਂ ਕੰਨ ਯਾਦ ਤੂੰ ਇਹ।
ਜੋਤੀ ਦੀਦੀ, ਮੇਰੀ ਗੱਲ ਸੁਣੋ, ਮੰਮੀ ਮੂੰਹ ਪੁੱਛਣ ਡਈ ਨਾ, ਆ ਚੁੱਪ ਚਪੀਤੇ ਵਿੱਚ ਵਿੱਚ ਵੀ ਸਵ ਘੋਲਣ ਡੇ ਨੇ। ਮੂੰਹ ਬੋਲਣਾ ਤਾਂ ਹੈ ਨਹੀਂ ਕੁਝ, ਤੇ ਮੰਮੀ ਨੂੰ ਸਿਖਾਲੀ ਜਾਣਾ ਅੰਦਰੋਂ ਅੰਦਰੀ ਤੇ ਨੂੰਹਾਂ ਦਾ ਨੀ ਪੁੱਛ ਕੇ ਨਹੀਂ ਜਾਂਦੀਆਂ, ਇੱਥੇ ਜਾਂਦੀਆਂ, ਉੱਥੇ ਜਾਂਦੀਆਂ ਵਾ।
ਮੰਮੀ ਜਿੰਨਾ ਚਿਰ ਗੱਲਾਂ ਪੁੱਛਣੇ ਹੁਣ ਚਿਰ ਲਸਣ ਹੀ ਛਿੱਲ ਲੋ।
ਉਹ ਛਿੱਲ ਤੇ ਦਿੱਤਾ, ਉਹ ਕਿੱਦਾਂ ਛਿੱਲਣਾ ਵਾ ਹੈਂ?
ਬਾਕੀ ਰਹੀ ਗੱਲ ਮੰਮੀ, ਮੈਂ ਚੱਲੀ ਆ ਨਾ, ਮੈਂ ਘਰ ਨੂੰ ਹੀ ਆਉਣਾ ਵਾ, ਕਿਤੇ ਹੋਰ ਤੇ ਨਹੀਂ ਚੱਲ ਚੱਲੀ।
ਨਹੀਂ ਜਾ ਤੂੰ ਆਪਣਾ ਕੰਮ ਕਰੇ, ਇਹਨਾਂ ਦਾ ਤਾਂ ਕੰਮ ਹੀ ਹੁਣ ਹੋ ਗਿਆ ਵਾ।
ਤੇ ਜੇ ਆਪਣੀ ਕੁੜੀ ਆਉਂਦੀ ਨਾ ਕਿਤੇ, ਸਾਨੂੰ ਉਹਨੇ ਬਾਅਦ ਵਿੱਚ ਮਿਲਣਾ ਵਾ। ਤੇ ਦਾਦੀ ਦੇ ਦੁਆਲੇ ਦੁਆਲੇ ਰਹਿੰਦੀ ਚਿੰਬੜੀ, ਜੱਫੀਆਂ ਪਾਉਣੀਆਂ, ਲਾਡ ਲਡਾਉਣ, ਤੇ ਸਾਡਾ ਚੇਤਾ ਹੀ ਭੁੱਲ ਜਾਂਦਾ ਕਿ ਭਾਬੀਆਂ ਵੀ ਹੈਗੀਆਂ ਵਾ। ਭਾਬੀਆਂ ਨੂੰ ਤਾਂ ਨਹੀਂ ਆਉਣਾ ਕਿ ਰਸੋਈ 'ਚ ਕੰਮ ਨਾ ਕਿਤੇ ਡਾਹ ਦੇਣ। ਤੇ ਸਾਡੀ ਸਾਰਾ ਦਿਨ ਇਹਨਾਂ ਨੇ ਮੱਤ ਮਾਰੀ ਆ ਕੰਮ ਕਰਾ ਕਰਾ ਕੇ।
ਤੇ ਤੁਸੀਂ ਕਹਿੰਦੇ ਚੁੱਲ੍ਹੇ ਕੰਮ ਕਰਦੀਆਂ ਜੇ, ਕਰਦੇ ਤੇ ਗੈਸ ਤੇ ਕੰਮ ਕਰਦੀਆਂ ਜੇ। ਅਸੀਂ ਸਾਡੇ ਬਾਰੇ ਪਰ ਅਸੀਂ ਚੁੱਲ੍ਹੇ ਕੰਮ ਕਰ ਕਰੀਦਾ ਸੀਗਾ।
ਲੈ ਸੁਣ ਲਓ ਹੁਣ, ਅੱਜ ਚੁੱਲ੍ਹੇ ਦਾ ਹੀ ਮਿਹਣਾ ਦੇਤਾ ਜੇ।
ਆਹੋ,
ਮੈਂ ਤਾਂ ਕਹਿ ਤਾ ਪਾਥੀਆਂ ਪੱਥ ਦਿਆ ਕਰੋ ਤੇ ਅਸੀਂ ਬਾਹਰ ਲਿਆ ਕਰਾਂਗੇ ਚੁੱਲ੍ਹਾ ਵੀ। ਮੈਂ ਤਾਂ ਪਹਿਲਾਂ ਹੀ ਸੁਣਾਤਾ ਸੀ, ਅੱਗੇ ਮੈਨੂੰ ਵੀ ਇਹੋ ਕੁਛ ਸੁਣਾਉਂਦੇ।
ਹੁਣ ਤਾਂ ਸੋਹੀ ਬੜੇ ਆ।
ਮੰਮੀ, ਮੇਰੀ ਗੱਲ ਸੁਣੋ, ਲੋਕਾਂ ਦੇ ਘਰ ਵੇਖਿਓ ਜਾ ਕੇ, ਸੱਸਾਂ ਜਿਹੜੀਆਂ ਹੁੰਦੀਆਂ ਨਾ ਚੁੱਲ੍ਹੇ ਤੇ ਫੁਲਕੇ ਲਾਉਂਦੀਆਂ ਹੁੰਦੀਆਂ ਨੇ।
ਅਸੀਂ ਤੇ ਫਿਰ ਵੀ ਰੋਟੀ ਪਕਵਾ ਕੇ ਖਵਾ- ਗਾੜੀ ਥਾਲੀ ਚ ਰੱਖਦੀ ਤੇ ਫਿਰ ਵੀ ਤਾਂ ਖਾ।
ਅੱਛਾ, ਹੁਣ ਮੈਂ ਫੁਲਕੇ ਲਾਇਆ ਕਰਾਂ ਹੈਂ? ਤੁਹਾਨੂੰ ਪਕਾ ਕੇ ਤੇ ਪਕਾ ਕੇ ਤੇ ਤੁਹਾਨੂੰ ਮੈਂ ਥਾਲੀ 'ਚ ਦਿਆ ਕਰਾਂ ਹੈਂ?
ਤੇ ਤਾਂ ਜਦੋਂ ਖਾਣੀ ਆ ਤੇ ਫਿਰ ਲਾਉਣੀਆਂ ਤੇ ਪੈਣੀਆਂ ਹੀ ਆ। ਆਹ ਵੇਖ ਲੋ, ਲਸਣ ਤੇ ਫੜਾ ਦਿੱਤਾ ਨਾ, ਉਹ ਵੀ ਭਾਰੂ ਪਿਆ ਛਿੱਲਣਾ ਇਹਨਾਂ ਨੂੰ।
ਨਹੀਂ ਮੈਂ ਤਾਂ ਘੰਟਾ ਹੋ ਗਿਆ ਫੜਾਇਆ, ਗੱਲਾਂ ਹੀ ਨਹੀਂ ਇਹਨਾਂ ਦੀਆਂ ਮੁੱਕਣ ਡੀਆਂ, ਇੱਕ ਘੰਟਾ ਹੋ ਗਿਆ ਲਸਣ ਦਿੱਤੇ ਨੂੰ।
ਇਹਨਾਂ ਦੀ ਨੀ ਗੱਲਾਂ ਮੁੱਕਣੀਆਂ।
ਉਹ ਤੇ ਨਹੁੰ ਥੱਕ ਗਏ ਛਿਲਦੀ ਦੇ।
ਚੱਲ ਤੂੰ ਵੀ ਆਪਣਾ ਕੰਮ ਕਰ, ਮੈਂ ਚਣੇ ਵੇਖਾਂ, ਨਹੀਂ ਤੇ ਮੈਂ
ਆਂਦੀ ਨਾ ਥੱਕ ਗਏ ਮੇਰੇ, ਸੁਣ ਲਓ।
ਹਾਂ, ਛਿੱਲ ਲੀਆਂ
ਖਾਣ ਵਾਲੀ ਨੀ ਤੁਹਾਡੇ ਹੱਥ ਦੁਖਦੇ ਤੇ ਲਸਣ ਛਿੱਲਣ ਵਾਲੇ ਤੁਹਾਡੇ ਨਹੁੰ ਦੁਖਦੇ ਆ।
ਤੇ ਸਾਡੀ ਨਾ ਪਕਾਇਆ ਅਸੀਂ ਪਕਾ ਲਾਂਗੇ ਤੇ ਖਾ ਲਾਂਗੇ।
ਲੈ ਆਹ ਸੁਣ ਲਈ ਹੁਣ ਇਹਨਾਂ ਮੁ-
ਆਜ
ਆਹੋ
ਸਾਡੇ ਸਿਰ 'ਚ ਲੋਕਾਂ ਕੋਲ ਸਵਾਹ ਹੀ ਪਵਾਉਣੀ ਆ ਤੇ ਆਪੇ ਪਕਾ ਲਾਂਗੇ। ਚੰਗੀਆਂ ਲੱਗੋਗੀ ਤੁਸੀਂ ਆਪ ਪਕਾਉਂਦੀਆਂ ਰੋਟੀ ਵੀ।
ਨਾਲੇ ਮੇਰੀ ਗੱਲ ਸੁਣੋ, ਜਿਹੜਾ ਹੀ ਇੰਨੇ ਚ ਨਹੀਂ, ਜਿਹੜਾ ਹੀ ਇੰਨੇ ਚ ਤਾਂ ਤੈਨੂੰ ਖਵਾਇਆ ਪਿਆਇਆ, ਉਹ ਕਿਸੇ ਗਿਣਤੀ ਚ ਨਾ ਫਿਰ ਆਇਆ।
ਵੇਖ ਲਾ ਬੀਜੀ, ਅਸੀਂ ਕਦੀ ਇਸ ਤਰ੍ਹਾਂ ਮੈਂ ਕੀਤਾ ਸੀਗਾ ਜਿਸ ਤਰ੍ਹਾਂ ਇਹ ਕਰਦੀਆਂ ਵਾ।
ਰਹਿ ਰਵਾ ਕੇ ਹੁੰਦੇ ਛਿੱਤਰ ਮਰਵਾ ਦੋ ਲੋਕਾਂ ਕੋ ਸਾਨੂੰ।
ਹੂੰ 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 ਬਸ ਕਰ ਦਿੰਦੇ ਆ। ਤੁਸੀਂ ਬੋਲੋ ਕੁਝ ਸਿਖਾਲਦਾ ਹੁਣ ਕੋਈ ਕਸਰ ਰਹਿ ਗਈ ਆ ਤੇ ਚੱਲੀ ਜੇ ਮੈਂ ਹੁਣ। ਓਦਾਂ ਤਾਂ ਮੈਂ ਦੱਸ ਕੇ ਜਾਣਾ ਸੀ, ਤਿਆਰ ਹੋ ਕੇ ਆਈ ਸੀ ਨਾ, ਹੁਣ ਜੁਰਤ ਨਾਲ ਚੱਲੀ ਜੇ।
ਜਾ ਜਿੱਥੇ ਜਾਣਾ ਜਾ।
ਆਹੋ, ਜਾਣਾ ਵੀ ਹੈ ਤਾਂ ਆਪਣੇ ਘਰ ਵਾਪਸ ਆਉਣਾ ਵੀ ਹੈ ਮੈਂ। ਇਹ ਥੋੜੀ ਕਿ ਜਾ ਜਿੱਥੇ ਜਾਣਾ ਜਾ। ਤੁਸੀਂ ਤੇ ਇਹੋ ਕਹਿੰਦੀ ਹੋਣੀ ਕਿ ਨਿਕਲ ਜੇ ਕਿਸੇ ਪਾਸੇ ਚੱਲ ਜੇ।
ਉਹ ਜੋਤੀ, ਫੋਨ ਕਰ ਇਹਦੀਆਂ ਕੁੜੀਆਂ ਨੂੰ ਫੋਨ, ਉਹ ਆਉਣ।
ਅਸੀਂ ਮੈਂ ਬੀਜੀ ਨੂੰ ਪੁੱਛ ਕੇ ਜਾਂਦੀ ਹੁੰਦੀ, ਜਿੱਥੇ ਵੀ ਮੈਂ ਜਾਣਾ ਬੀਜੀ ਨੂੰ ਪੁੱਛ ਕੇ ਮੈਂ ਜਾਂਦੀ ਹੁੰਦੀ ਹਾਂ, ਉਤਰ ਮੈਂ ਕਦੀ ਨਹੀਂ ਗਈ।
ਇਹ
ਹੁਣ ਨੀ ਮੰਮੀ ਉਹ ਸਮੇਂ ਰਹੇ, ਠੀਕ ਹੈ ਨਾ? ਨਾਲ ਤੁਹਾਨੂੰ ਪਤਾ ਤਾਂ ਹੈਗਾ ਅਸੀਂ ਕਿੱਥੇ ਜਾਣਾ ਵਾ। ਯਕੀਨ ਵੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ ਬੰਦੇ ਨੂੰ?
ਅਸੀਂ ਤਾਂ ਚੁੱਲ੍ਹੇ ਤੋਂ ਵਾਰੀਆਂ, ਤੁਹਾਨੂੰ ਉਦਾਂ ਹੀ ਸ਼ੱਕ ਰਹਿੰਦਾ। ਫੋਨ ਕਰ ਤੂੰ ਲਾ ਇਹਦੀਆਂ ਕੁੜੀਆਂ ਨੂੰ ਤੇ ਦੱਸ ਦੇ ਏਦਾਂ ਕਰਦੀਆਂ, ਭਾਵੇਂ ਅਸੀਂ ਰੋਟੀ ਵੀ ਆਪਣੀ ਆਪ ਪਕਾਉਣੀ ਹੁਣ।
ਫੋਨ ਤੇ ਲਾਉਣਾ ਹੀ ਪੈਣਾ ਹੁਣ।
ਕੁੜੀਆਂ ਵੱਲ ਵੇ ਕਿੱਦਾਂ ਜਾਂਦੀਆਂ ਪਹਿਲਾਂ ਕੁੜੀਆਂ ਵੱਲ।
ਮੈਂ ਤਾਂ ਸਿੱਧੀ ਇਹੋ ਗੱਲ ਕਹਿਣੀ ਕਿ ਮੰਮੀ ਇੱਕੋ ਗੱਲ ਕਹੀ ਜਾਂਦੀ, ਇੱਕੋ ਗੱਲ ਕਹੀ ਜਾਂਦੀ ਕਿ ਅਸੀਂ ਰੋਟੀ ਆਪਣੀ ਵੱਖਰੀ ਪਕਾਉਣੀ ਜੇ।
ਮੈਂ ਸਾਡੇ ਨਾਲ ਗੱਲ ਕਰੇਗਾ, ਕੁੜੀਆਂ ਵੱਲ ਨਾ ਤੁਸੀਂ ਜਾਇਆ ਕਰੋ, ਚੰਗਾ।
ਫੇਰ ਨਾ ਨਾ ਭਰਜਾਈਆਂ ਦਾ ਆ ਕੇ ਕਸੂਰ ਕੱਢਣਾ ਵੀ ਭਰਜਾਈਆਂ ਨੇ ਰੋਟੀ ਅੱਡ ਕਰਤੀ, ਅਸੀਂ ਤੇ ਇਹ ਕਹਿਣ ਡਏ ਆ।
ਇੱਥੇ ਬੈਠੇ ਰਹਿਣਾ ਵਾ, ਸੌਦਾ ਲਿਖਿਆ ਵਾ, ਜਾਓ ਲੈ ਆਓ ਜਾ ਕੇ।
ਉਹ ਸੌਦੇ ਤੋਂ ਮੈਨੂੰ ਚੇਤਾ ਆਇਆ ਕਿ ਮੈਨੂੰ ਨਾ ਮਨੇਰੇ ਚਾਰ ਵਜੇ ਸੁਪਨਾ ਬੜਾ ਮਾੜਾ ਆਇਆ ਈ।
ਹਾਏ ਹਾਏ, ਇਹੋ ਜਿਹਾ ਕਿਹੜਾ ਸੁਪਨਾ ਵੇਖ ਲਿਆ ਚਾਰ ਵਜੇ? ਚਾਰ ਵਜੇ ਵਾਲਾ ਸੁਪਨਾ ਨਹੀਂ ਚੰਗਾ ਹੁੰਦਾ।
ਤੂੰ ਨਾ ਪੇਕੇ ਆਪਣੇ ਫੋਨ ਕਰਕੇ ਰਾਜੀ ਬਾਜੀ ਪੁੱਛ ਲਾ, ਮੇਰੇ ਸੁਪਨੇ 'ਚ ਨਾ ਦਾਦੀ ਚੜ੍ਹਾਈ ਕਰ ਗਈ ਆ।
ਇੱਥੇ ਚੁੱਪ ਕਰ ਜੋ, ਨਾਲੇ ਮੇਰਾ ਦਿਲ ਕੱਢ ਲਿਆ ਵਾ। ਪਤਾ ਦਾਦੀ ਮੇਰੀ ਨਾਲ ਮੇਰਾ ਕਿੰਨਾ ਪਿਆਰ ਵਾ।
ਉਹ ਯਾਰ ਪਿਆਰ ਤੇ ਹੈਗਾ ਵਾ, ਪਰ ਹੁਣ ਪੱਕਾ ਮੇਵਾ ਵਾ ਕਿਰਨਾ ਹੀ ਆ।
ਇੱਥੇ ਚੁੱਪ ਕਰ ਜੋ ਹੁਣ, ਬਹੁਤ ਬੋਲ ਲਿਆ ਤੁਸੀਂ। ਮੇਰੀ ਦਾਦੀ ਨੂੰ ਤੇ ਮੂੰਹ ਭਰ ਕੇ ਝੱਟ ਕਹਿ ਦਿੱਤਾ ਆ। ਤੁਹਾਡੇ ਜਿਹੜੇ ਮਾਂ ਪਿਓ ਆ, ਇਹ ਘੱਟ ਪੱਕੇ ਮੇਵੇ ਆ?
ਉਹ ਚੁੱਪ ਕਰ ਜਾ ਇੱਥੇ ਹੀ। ਤੇਰੀ ਦਾਦੀ ਦੀ ਉਮਰ ਹੋਣੀ ਇੱਕ ਸੌ ਪੰਜ ਕਿ ਦਸ ਸਾਲ, ਤੇ ਮਾਈ ਬਾਪੂ ਸਾਡੇ ਦੇ ਹੈਗੀ ਪੰਜਾਹ ਪਚਵੰਜਾ ਸਾਲ ਹਜੇ। ਆਹ ਤੇ ਜਵਾਬ ਉਹਨਾਂ ਦੇ ਦੇ।
ਉਮਰ ਜਿੰਨੀ ਮਰਜ਼ੀ ਹੋਵੇ, ਹਾਂ ਤੁਸੀਂ ਕਿੱਦਾਂ ਮੂੰਹ ਭਰ ਕੇ ਇੰਨੀ ਗੱਲ ਕਹਿ ਦਿੱਤੀ ਆ?
ਮੈਂ ਇਹ ਨਹੀਂ ਕਿਹਾ ਕਿ ਮਰ ਗਈ ਹੈ, ਮੈਂ ਇਹ ਕਿਹਾ ਮੈਨੂੰ ਸੁਪਨਾ ਆਇਆ, ਮੈਂ ਰਾਜੀ ਬਾਜੀ ਪੁੱਛ ਲਾ।
ਕਹਿਣ ਦਾ ਤਾਂ ਮਤਲਬ ਸਿੱਧਾ ਸਿੱਧਾ ਤੁਹਾਡਾ ਇਹੋ ਹੀ।
ਉਹ ਜਾ ਗਾ, ਕਹਿਣ ਦਾ ਮਤਲਬ ਇਹੋ ਹੀ, ਮੈਂ ਤੈਨੂੰ ਉਂਝ ਹੀ ਕਿਹਾ ਵਾ ਕਿ ਪੁੱਛ ਲੈ, ਸੁਪਨਾ ਨਹੀਂ ਆਇਆ ਮੈਨੂੰ ਚੰਗਾ। ਇਹ ਤੇ ਮੈਂ ਆਪ ਹੀ ਪੁੱਛ ਲੈਣਾ ਰਾਜੀ ਬਾਜੀ, ਉਹ ਗੱਲ ਚੰਗੀ ਸੀ।
ਕੋਈ ਗੱਲ ਨਹੀਂ, ਜਾ ਕੇ ਮੈਂ ਪਤਾ ਲੈ ਲੂੰਗੀ, ਨਾਲੇ ਵੇਖ ਆਉਂਗੀ ਵੀ ਮੇਰੀ ਦਾਦੀ ਦਾ ਕੀ ਹਿਸਾਬ ਕਿਤਾਬ ਆ। ਬਥੇਰਾ ਕਰਦੀ ਹੈ ਮੇਰੀ ਮੰਮੀ ਉਹਦੇ ਨਾਲ, ਬਥੇਰੀ ਸੇਵਾ ਹੁੰਦੀ ਆ ਉਹਦੀ। ਉਹ ਤੁਹਾਡੇ ਮਾਪਿਆਂ ਵਾਂਗੂ ਥੋੜੀ ਵੀ ਬੋਲਣਾ ਹੀ ਨਹੀਂ ਕਿਸੇ ਨੂੰ ਚੰਗੀ ਤਰ੍ਹਾਂ।
ਓਏ ਢੱਕੀ ਰਹਿ, ਢੱਕੀ ਰਹਿ, ਚੰਗੀ ਗੱਲ ਈ, ਮੇਰਾ ਮੂੰਹ ਨਾ ਖਲਵਾ ਹੁਣ।
ਐਸ ਉਮਰੇ ਵੇਖ ਲਓ। ਨਹੀਂ, ਹੁਣ ਇਹ ਬੁੱਢੇ ਬੁੱਢੇ ਲੱਗਣ ਡੈ ਪਏ ਆ। ਉਹ ਮੇਰੀ ਦਾਦੀ ਤਾਂ ਹਜੇ ਪੂਰੀ ਜਵਾਨ ਲੱਗਦੀ ਆ।
ਤੇ ਬੁੱਢੇ ਕਿਹਨੇ ਕੀਤੇ ਆ? ਤੁਸੀਂ ਦਰਾਣੀ ਜਠਾਣੀ ਨੇ ਰਲ ਕੇ ਕੀਤੇ ਆ। ਕਿਤੇ ਕੋਈ ਲੰਗਰ ਪਾਣੀ ਕੋਈ ਟਾਈਮ ਨਾਲ ਨਹੀਂ, ਕੋਈ ਲੀੜਾ ਕੱਪੜਾ ਧੋ ਗਏ ਨਹੀਂ।
ਬੁੱਢੇ ਅਸੀਂ ਕਿੱਦਾਂ ਕਰ ਦਿੱਤੇ? ਅਸੀਂ ਦਾੜੀ ਨੂੰ ਚਿੱਟਾ ਰੰਗ ਲਾਤਾ ਵਾ?
ਦਾੜੀ ਨੂੰ ਚਿੱਟਾ ਨਾ, ਚੰਗੇ ਭਲੇ ਹੀ ਉਹਨਾਂ ਦੀ ਉਮਰ ਤੇ ਤਾਂ ਹਜੇ ਖਾਦਾਂ ਖਿਲਾਰਦੇ ਫਿਰਦੇ ਆ। ਜੇ ਤੁਸੀਂ ਰੋਟੀ ਨਹੀਂ ਦੇਣੀ, ਰੋਟੀ ਫੜਾਉਣੀ ਗਿਣ ਕੇ, ਬਾਪੂ ਇੱਕ ਹੀ ਖਾਵੀਂ, ਤੈਨੂੰ ਆਹ ਹੋਣਾ, ਤੈਨੂੰ ਜੇ ਹੋਣਾ। ਲੰਗਰ ਤੁਸੀਂ ਇਹਨੂੰ ਭੁੱਖੇ ਰੱਖਦੀਆਂ ਜੇ। ਜੇ ਸੱਚ ਮੇਰੇ ਕੋਲ ਸੁਣਨਾ ਹੁਣ ਤੇ।
ਬਸ ਕਰੋ, ਬਥੇਰਾ ਬੋਲ ਲਿਆ ਤੁਸੀਂ।
ਬਥੇਰਾ ਬੋਲਿਆ।
ਕੋਈ ਗੱਲ ਨਹੀਂ, ਲੈਣੀ ਉਹਨਾਂ ਦੀ ਖਬਰ ਜਾ ਕੇ। ਜੇ ਵੇਖੂੰਗੀ ਨਾ ਕਿ ਪੁੱਛਦੀਆਂ ਕਿ ਨਹੀਂ ਪੁੱਛਦੀਆਂ। ਉਹ ਜਿੰਨੀ ਮੇਰੀ ਮਾਂ ਦੀ ਕਦਰ ਆ ਨਾ, ਓਨੀ ਮੇਰੀ ਦਾਦੀ ਦੀ ਆ। ਉਹ ਅੱਗੇ ਪਿੱਛੇ ਫਿਰਦੀਆਂ ਵਾਂ। ਜੇ ਨਾ ਫਿਰਦੀਆਂ ਹੋਈਆਂ ਤੇ ਆਪੇ ਖਬਰ ਲੈ ਲੂੰ ਮੈਂ ਉਹਨਾਂ ਦੀ।
ਉਹ ਜਾਣਦੇ ਮੈਨੂੰ ਭੁਲੇਖਾ ਜਿੰਨੀ ਕਿ ਤੇਰੀ ਪੁੱਛ ਕੇ ਸ਼ਿਵਾ ਉੱਥੇ।
ਉਹ ਤੁਹਾਨੂੰ ਭੁਲੇਖਾ ਵਾ ਫਿਰ, ਮੇਰੀ ਪੁੱਛ ਗਿੱਛ ਤੇ ਪੂਰੀ ਆ। ਅੱਡ ਹੋਣ ਨੂੰ ਫਿਰਦੀਆਂ ਸੀ ਅਗਲੀਆਂ, ਮੈਂ ਅੱਡ ਨਹੀਂ ਹੋਣ ਦਿੱਤੀਆਂ। ਸੂਈ ਦੇ ਨੱਕੇ ਥਾਣੀ ਨੰਗਾਈਆਂ ਵਾ ਵੀ ਕਿੱਦਾਂ ਅੱਡ ਹੁੰਦੀਆਂ ਤੁਸੀਂ। ਹਜੇ ਮੇਰਾ ਮਾਂ ਪਿਓ ਜੀਂਦਾ, ਨਾਲੇ ਮੇਰੀ ਦਾਦੀ ਜੀਂਦੀ, ਸਾਰਾ ਹਿੱਸਾ ਵਾੜੀ ਉਹਨਾਂ ਨੂੰ ਵੀ ਚਾਹੀਦਾ ਵਾ। ਜੇ ਅੱਡ ਹੋ ਗਈਆਂ ਤੇ ਫਿਰ ਅੱਧਿਓ ਜ਼ਿਆਦਾ ਹਿੱਸਾ ਵਾੜੀ ਮੇਰੀ ਮਾਂ ਨੂੰ ਤੇ ਮੇਰੀ ਦਾਦੀ ਨੂੰ ਵੀ ਮਿਲਣਾ ਵਾ।
ਅੱਛਾ, ਉੱਥੇ ਤੈਨੂੰ ਹਿੱਸੇ ਦਾ ਚੇਤਾ ਆਉਂਦਾ ਕਿ ਅੱਡ ਨਹੀਂ ਹੋਣ ਦੇਣੇ। ਇੱਥੇ ਸਾਡਾ ਮਾਈ ਬਾਪੂ ਜੀਂਦਾ ਹੀ ਵੱਖ ਕਰਤਾ ਤੁਸੀਂ ਦੋਵਾਂ ਜਾਣੀਆਂ ਨੇ ਕਿ ਤੂੰ ਉੱਧਰ ਹੋ ਜਾ, ਤੂੰ ਉੱਧਰ ਹੋ ਜਾ।
ਉਹ
ਜੇ ਕਿਤੇ ਉਹ ਕਿਸੇ ਨਾਲ ਕੂ ਪੈਣ ਇੱਕ ਦੂਜੇ ਨੂੰ ਤਾਂ ਤੁਸੀਂ ਕਹਿੰਦੇ ਨੇ ਕੂ ਕੋ ਭੱਜਣਾ ਕੋਈ ਨਾ ਗੁਨਾਹ ਕਰਤਾ ਵਾ।
ਅਸੀਂ ਤੇ ਨਹੀਂ ਅਸੀਂ ਤੇ ਨਹੀਂ ਅੱਡ ਕੀਤੇ, ਅੱਡ ਉਹ ਆਪਣੇ ਕਰਤੱਬੀ ਹੋਏ ਆ। ਗੱਲਾਂ ਬਾਤਾਂ ਕਦੀ ਉਧਰ ਚੁਗਲੀਆਂ, ਕਦੀ ਇੱਧਰ ਚੁਗਲੀਆਂ। ਲੜਾਈ ਤੇ ਮਾਂ ਤੇਰੀ ਪਾ ਹੀ ਛੱਡਦੀ ਹੁੰਦੀ, ਨੋਕਾ ਟੋਕੀ ਰੋਜ਼ ਦਿਹਾੜੀ, ਭਾਂਡਾ ਏਦਾਂ ਨਹੀਂ ਮਾਂਜਿਆ, ਓਦਾਂ ਮਾਂਜਿਆ ਵਾ, ਦਾਲ ਆਹ ਨਹੀਂ ਖਾਣੀ, ਉਹ ਖਾਣੀ ਆ। ਰੋਜ਼ ਦਿਹਾੜੀ ਸ਼ਾਮ ਸਵੇਰੇ ਲੜਾਈ ਪਈ ਰਹਿੰਦੀ ਹੁੰਦੀ ਸੀ ਸਾਡੇ ਘਰ।
ਆਹ ਲੜਾਈ ਪਈ ਰਹਿੰਦੀ ਹੁੰਦੀ ਸੀ, ਲੜਾਈ ਤੁਹਾਡੀਆਂ ਹੀ ਮਿਹਰਬਾਨੀਆਂ ਸੀ। ਹੁਣ ਜਾ ਮੇਰਾ ਸਿਰ ਨਾ ਖਾ, ਲਿਆ ਦੇ ਲਿਸਟ, ਮੈਂ ਲੈ ਆਊਂ ਸੌਦਾ ਲਿਖਿਆ ਜਿਹੜਾ ਤੂੰ।
ਉਹ ਬੱਸ ਕਰੋ ਸਿਰ ਨਾ ਆ ਗਾਂ ਦਾ ਜੀ ਜੁਰਤ ਨਾ ਕਰ ਲੈ ਕਿਤੇ ਸੁਪਨਾ ਵੇਖਣ ਵਾਲੀ।
ਆਹੋ ਜੁਰਤ ਨਾ ਕਰ ਲਿਓ, ਮੈਨੂੰ ਸੁਪਨਾ ਪੁੱਛ ਕੇ ਆਉਣਾ ਵਾ ਕਿ ਤੂੰ। ਉਹ ਨਹੀਂ ਹਾਲ ਉਦਾਂ ਮਨਾ ਕਿਸੇ ਵੇਲੇ ਮੈਂ ਸੋਚਦਾ ਵਾਂ ਟੱਬਰ ਸਾਡਾ ਵੀ ਨਾ ਅਧੂਰਾ ਹੀ ਰਿਹਾ, ਕਿਤੇ ਰੱਬਾ ਇੱਕ ਸਾਨੂੰ ਭੈਣ ਦੇ ਦਿੰਦਾ। ਉਹ ਜਿੱਦਾਂ ਇਹਨੇ ਨੱਕ 'ਚ ਨਕੇਲ ਪਾਈ ਨਾ ਆਪਣੀ ਭਾਬੀਆਂ ਦੇ, ਕਾਸ਼ ਕਿਤੇ ਉਹ ਵੀ ਇਹਨਾਂ ਦੇ ਨੱਕ 'ਚ ਨਕੇਲ ਪਾਉਂਦੀ ਤੇ ਸਾਡਾ ਘਰ ਵੀ ਸਵਰਗ ਬਣਿਆ ਰਹਿੰਦਾ। ਇਹਨਾਂ ਦੇ ਘਰ ਨੂੰ ਸਾਡੇ ਨੂੰ ਨਰਕ ਕਰਤਾ ਦੋਵਾਂ ਜਨਾਨੀਆਂ ਨੇ, ਖੇਰੂ ਖੇਰੂ ਕਰਤਾ ਇਹਨਾਂ ਨੇ। ਜੇ ਭਰਾ ਨਾ ਭਰਾ ਕੂਪੇ ਤਾਂ ਸਿਆਪਾ, ਜੇ ਮਾਈ ਬੁੱਢੇ ਨਾਲ ਮਾਈ ਬੁੱਢਾ ਕੂਪੇ ਤਾਂ ਸਿਆਪਾ। ਸਮਝ ਨਹੀਂ ਆਉਂਦੀ ਕਰੀਏ ਤੇ ਕਰੀਏ ਕੀ, ਕਿਹੜੇ ਖੂਹ 'ਚ ਪੈ ਜਾਈਏ ਜਾ ਕੇ। ਹੁਣ ਨਾ ਤੀਰਥ ਕੀ ਇਹਨਾਂ ਦੇ ਕਮਾਨ ਚੋਂ ਨਿਕਲ ਚੁੱਕਾ, ਹੁਣ ਕਰ ਵੀ ਕੋਈ ਨਹੀਂ ਸਕਦੇ।